ਮੈਂ Nirmal Kaur Nimmi, ਮੇਰੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਮੈਂ ਤੁਹਾਨੂੰ ਸੁਣਾਉਣ ਲੱਗੀ ਹਾਂ ਜੀ ਘੋੜੀ, ਵੀਰ ਦੇ ਵਿਆਹ ਦੀ ਘੋੜੀ। ਤੇ ਇੱਕ ਮੇਰਾ ਚੈਨਲ ਹੋਰ ਚੱਲਦਾ ਹੈ ਜੀ, ਮਹਿਕ ਦੀਆਂ ਤੰਦਾਂ Nirmal Kaur Nimmi. ਤੇ ਇੱਕ ਚੈਨਲ ਮੇਰਾ ਹੈਗਾ ਜੀ Punjabi virsa Nirmal Kaur Nimmi। ਤੇ ਮੇਰੇ ਦੋ ਚੈਨਲ ਨੇ ਜੀ। ਤੇ ਇੱਕ ਤੇ ਉੱਤੇ ਤਾਂ ਮੈਂ ਗੀਤ ਪਾਉਂਦੀ ਹਾਂ, ਤੇ ਦੂਜੇ ਦੇ ਉੱਤੇ ਮੈਂ ਵੈਸੇ ਹੀ ਸਾਰੀਆਂ, ਜਿਵੇਂ ਮੈਂ ਕਿਸੇ ਗੁਰਦੁਆਰੇ 'ਚ ਜਾਣਾ ਤੇ ਆਪਣਾ ਕਿਤੇ ਘੁੰਮਣ ਜਾਂਦੇ ਹਾਂ ਅਸੀਂ, ਤਾਂ ਮੈਂ ਉਹ ਵਾਲੀਆਂ ਵੀਡੀਓਜ਼ ਉਹਦੇ ਉੱਤੇ ਪਾਉਂਦੀ ਹਾਂ। ਇਸ ਕਰਕੇ ਤੁਸੀਂ ਮੇਰੇ ਦੋਨੇ ਚੈਨਲਾਂ ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਤੁਹਾਡੀ ਬਹੁਤ ਬਹੁਤ ਮਿਹਰਬਾਨੀ। ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਤੇ ਅੱਜ ਸੁਣਾਉਣ ਲੱਗੇ ਹਾਂ ਜੀ ਫਿਰ ਵੀਰ ਦੇ ਵਿਆਹ ਦੀ ਘੋੜੀ। ਨੀ ਘੋੜੀ ਇੱਕ ਲੱਖ ਦੀ, ਨੀ ਘੋੜੀ ਦੋ ਲੱਖ ਦੀ, ਨੀ ਮੈਂ ਤਿੰਨ ਲੱਖ ਮੁੱਲ ਕਰਾਇਆ ਆਂ, ਨੀ ਮੈਂ ਤਿੰਨ ਲੱਖ ਮੁੱਲ ਕਰਾਇਆ ਆਂ। ਨੀ ਘੋੜੀ ਚਾਰਾ ਮੰਗਦੀ, ਨੀ ਘੋੜੀ ਚਾਰਾ ਮੰਗਦੀ, ਨੀ ਮੈਂ ਹਰੀ ਹਰੀ ਘਾਸ ਖਵਾਇਆ ਆਂ, ਨੀ ਮੈਂ ਹਰੀ ਹਰੀ ਘਾਸ ਖਵਾਇਆ ਆਂ। ਨੀ ਘੋੜੀ ਇੱਕ ਲੱਖ ਦੀ, ਨੀ ਘੋੜੀ ਦੋ ਲੱਖ ਦੀ, ਨੀ ਮੈਂ ਤਿੰਨ ਲੱਖ ਮੁੱਲ ਕਰਾਇਆ ਆਂ, ਨੀ ਮੈਂ ਤਿੰਨ ਲੱਖ ਮੁੱਲ ਕਰਾਇਆ ਆਂ। ਨੀ ਘੋੜੀ ਦਾਣਾ ਮੰਗਦੀ, ਨੀ ਘੋੜੀ ਦਾਣਾ ਮੰਗਦੀ, ਨੀ ਮੈਂ ਚਣਿਆਂ ਦੀ ਦਾਲ ਖਵਾਇਆ ਆਂ, ਨੀ ਮੈਂ ਚਣਿਆਂ ਦੀ ਦਾਲ ਖਵਾਇਆ ਆਂ। ਨੀ ਘੋੜੀ ਇੱਕ ਲੱਖ ਦੀ, ਨੀ ਘੋੜੀ ਦੋ ਲੱਖ ਦੀ, ਨੀ ਮੈਂ ਤਿੰਨ ਲੱਖ ਮੁੱਲ ਕਰਾਇਆ ਆਂ, ਨੀ ਮੈਂ ਤਿੰਨ ਲੱਖ ਮੁੱਲ ਕਰਾਇਆ ਆਂ। ਨੀ ਘੋੜੀ ਪਾਣੀ ਮੰਗਦੀ, ਨੀ ਘੋੜੀ ਪਾਣੀ ਮੰਗਦੀ, ਨੀ ਮੈਂ ਸ਼ਰਬਤ ਘੋਲ ਪਿਲਾਇਆ ਆਂ, ਨੀ ਮੈਂ ਸ਼ਰਬਤ ਘੋਲ ਪਿਲਾਇਆ ਆਂ। ਨੀ ਘੋੜੀ ਇੱਕ ਲੱਖ ਦੀ, ਨੀ ਘੋੜੀ ਦੋ ਲੱਖ ਦੀ, ਨੀ ਮੈਂ ਤਿੰਨ ਲੱਖ ਮੁੱਲ ਕਰਾਇਆ ਆਂ, ਨੀ ਮੈਂ ਤਿੰਨ ਲੱਖ ਮੁੱਲ ਕਰਾਇਆ ਆਂ।
ਨੀ ਘੋੜੀ ਸਵਾਰੀ ਮੰਗਦੀ, ਨੀ ਸਵਾਰੀ ਮੰਗਦੀ, ਨੀ ਘੋੜੀ ਸਵਾਰੀ ਮੰਗਦੀ, ਨੀ ਸਵਾਰੀ ਮੰਗਦੀ, ਨੀ ਮੈਂ ਸੋਹਣਾ ਜਿਹਾ ਵੀਰ ਬਿਠਾਇਆ ਆਂ, ਨੀ ਮੈਂ ਸੋਹਣਾ ਜਿਹਾ ਵੀਰ ਬਿਠਾਇਆ ਆਂ। ਨੀ ਘੋੜੀ ਇੱਕ ਲੱਖ ਦੀ, ਨੀ ਘੋੜੀ ਦੋ ਲੱਖ ਦੀ, ਨੀ ਮੈਂ ਤਿੰਨ ਲੱਖ ਮੁੱਲ ਕਰਾਇਆ ਆਂ, ਨੀ ਮੈਂ ਤਿੰਨ ਲੱਖ ਮੁੱਲ ਕਰਾਇਆ ਆਂ। ਹਾਂਜੀ, ਇਸ ਘੋੜੀ ਨੂੰ ਜੀ ਤੁਸੀਂ ਆਪਣਾ ਢੋਲਕੀ 'ਤੇ ਵੀ ਗਾ ਸਕਦੇ ਹੋ, ਅਤੇ ਢੋਲਕੀ ਦੀ ਜਗ੍ਹਾ 'ਤੇ ਤੁਸੀਂ ਜਿੱਦਾਂ ਆਪਣਾ ਘੜਾ ਹੋ ਗਿਆ ਅਤੇ ਕੋਈ ਬਰਤਨ ਹੋ ਗਿਆ ਅਤੇ ਕਿਸੇ ਚੀਜ਼ ਦੀ ਤੁਸੀਂ ਢੋਲਕੀ ਬਣਾ ਕੇ ਉਸ 'ਤੇ ਵੀ ਗੀਤ ਨੂੰ ਗਾ ਸਕਦੇ ਆ। ਅਤੇ ਤੁਹਾਨੂੰ ਉਹ ਵਾਲਾ ਮਤਲਬ ਕਿ ਢੋਲਕੀ ਵਾਲਾ ਗੀਤ ਵੀ ਮੈਂ ਦੁਬਾਰੇ ਤੋਂ ਉਸ ਨੂੰ ਰਿਪੀਟ ਕਰ ਰਹੀ ਹਾਂ ਅਤੇ ਗਾ ਕੇ ਸੁਣਾਉਂਦੀ ਹਾਂ ਤੁਹਾਨੂੰ। ਨੀ ਘੋੜੀ ਇੱਕ ਲੱਖ ਦੀ, ਨੀ ਘੋੜੀ ਇੱਕ ਲੱਖ ਦੀ, ਨੀ ਘੋੜੀ ਦੋ ਲੱਖ ਦੀ, ਨੀ ਘੋੜੀ ਦੋ ਲੱਖ ਦੀ, ਨੀ ਮੈਂ ਤਿੰਨ ਲੱਖ ਮੁੱਲ ਕਰਾਇਆ ਆਂ, ਨੀ ਮੈਂ ਤਿੰਨ ਲੱਖ ਮੁੱਲ ਕਰਾਇਆ ਆਂ। ਨੀ ਘੋੜੀ ਚਾਰਾ ਮੰਗਦੀ, ਨੀ ਘੋੜੀ ਚਾਰਾ ਮੰਗਦੀ, ਨੀ ਮੈਂ ਹਰੀ ਹਰੀ ਘਾਸ ਖਵਾਇਆ ਆਂ, ਨੀ ਮੈਂ ਹਰੀ ਹਰੀ ਘਾਸ ਖਵਾਇਆ।